ਜਾ ਨਹੀਂ ਪਾਉਂਦਾ, ਸ਼ੂਟਿੰਗ ਵਾਲੇ ਆਪਣਾ ਕੈਮਰਾ ਲੈ ਕੇ ਹਸਪੀਟਲ ਲੈ ਕੇ ਸ਼ੂਟ ਕਰ ਦਿੰਦੇ ਸੀ ਫਿਰ ਆ ਕੇ ਕਲੋਜ਼।
ਓ ਸੱਚੀ?
ਸੱਚਾਈ ਹੈ, ਜਿੱਦਾਂ ਹੁਣ ਮੰਨ ਲਓ ਆਪਾਂ ਬੈਠੇ ਆ ਸੋਫੇ ਤੇ, ਹੁਣ ਕੈਮਰੇ 'ਚ ਥੋੜੀ ਪਤਾ ਆਪਾਂ ਕਿੱਥੇ ਬੈਠੇ ਆ, ਇੰਨਾ ਕਲੋਜ਼ ਸ਼ੂਟ ਕਰ ਰਹੇ ਆ, ਹਸਪੀਟਲ 'ਚ ਬੈਠੇ ਆ ਜਾਂ ਆਪਾਂ ਕਿੱਥੇ ਸੋਫਾ ਲਾਇਆ, ਕਿਸੇ ਨੂੰ ਨਹੀਂ ਪਤਾ।
ਹਾਂ, ਹਾਂਜੀ। ਹੂੰ। ਓਕੇ। ਹਾਂ।
ਉਹ ਇਦਾਂ ਮੈਂ ਕੀਤੇ। ਫਿਰ ਜਦੋਂ ਮੈਂ ਠੀਕ ਨਹੀਂ ਹੋਇਆ, ਫਿਰ ਬ੍ਰਦਰ ਇਹਨਾਂ ਨੂੰ ਬੁਲਾਇਆ ਔਰ ਮੈਂ ਮਿੰਨਤਾਂ ਕਰ ਰਿਹਾ ਸੀ ਪ੍ਰੋਡਕਸ਼ਨ ਹਾਊਸ ਦੀਆਂ ਕਿ ਮੈਨੂੰ ਜਾਣ ਦਿਓ, ਜਾਣ ਦਿਓ, ਮੈਂ ਨਹੀਂ ਕਰਨੇ ਸੀਰੀਅਲ, ਮੈਂ ਪੰਜਾਬੀ ਗਾਣਿਆਂ 'ਚ ਸਹੀ ਹਾਂ, ਮੈਨੂੰ ਜਾ ਲੈਣ ਦਿਓ।
ਓ ਹੋ। ਓ ਅੱਛਾ।
ਕਿਉਂਕਿ ਡੇ ਨਾਈਟ ਡੇ ਨਾਈਟ ਕਰ ਕਰਕੇ ਕਰ ਕਰਕੇ ਹੀਰੋ ਆ ਕਿ ਉਹਨੂੰ ਤਾਂ ਫਿਰ ਚੰਗੀ ਰੀਲ ਬਣਦੀ ਹੈ।
ਹਾਂ।
ਤੇ ਉੱਤੋਂ ਮੈਂ ਰਹਿੰਦਾ ਉਸ ਟਾਈਮ ਸਟਾਰਟਿੰਗ ਤੋਂ ਪੀਜੀ ਸੀਗਾ, ਤੇ ਪੀਜੀ ਵਾਲਾ ਮਾਹੌਲ ਕੀ ਹੁੰਦਾ ਆ, ਇੱਕ ਹਾਲ ਆ, ਦੋ ਰੂਮ ਹੈ, ਇੱਕ ਹਾਲ 'ਚ 8 ਜਾਣੇ ਆ, ਇੱਕ ਰੂਮ 'ਚ 4 ਜਾਣੇ ਆ, ਇੱਕ 'ਚ 2 ਜਾਣੇ, ਬਾਥਰੂਮ ਇੱਕ ਹੀ ਹੈ।
ਹੂੰ। ਅੱਛਾ। ਓ।
ਲਾਈਨ 'ਚ ਤਾਂ ਸਵੇਰੇ ਨਹੀਂ ਲੱਗੇ ਹੁੰਦੇ, ਨੰਬਰ ਆ ਗਿਆ ਆ ਗਿਆ ਤੇ ਨਹੀਂ ਆਇਆ ਤੇ ਫਿਰ ਬਸ ਠੀਕ ਹੈ ਚਲੇ ਜਾਓ।
ਹਾਂਜੀ, ਹਾਂਜੀ। ਨਹੀਂ ਆਇਆ ਤੇ ਐਂ ਹੀ ਭੱਜਣਾ ਪੈਣਾ।
ਹੁਣ ਮੇਰੇ ਨਾਲ ਇੱਦਾਂ ਹੁੰਦੀ ਸੀ, ਉੱਧਰੋਂ 8:30 ਦੀ ਸ਼ਿਫਟ ਹੁੰਦੀ ਸੀਗੀ ਸੀਰੀਅਲ ਦੀ, ਜਿਹੜੀ ਤੁਸੀਂ ਗੱਲ ਕਰਦੇ ਹੋ ਅੰਮ੍ਰਿਤ ਮੰਥਨ ਦੀ।
ਹੂੰ। ਹਾਂਜੀ।
ਤੇ ਮੈਨੂੰ ਯਾਦ ਆ ਮੈਂ ਸਵੇਰੇ 5 ਵਜੇ ਉੱਠਦਾ ਹੁੰਦਾ ਸੀਗਾ। 5 ਵਜੇ ਉੱਠ ਕੇ ਪਹਿਲਾਂ ਹੀ ਲੱਗਣਾ ਪੈਂਦਾ ਹੁੰਦਾ ਸੀ, ਹਾਲਾਂਕਿ ਉਹ ਕਿਉਂਕਿ ਸਾਰੇ ਉੱਥੇ ਜਿਹੜੇ ਨਾਲ ਰਹਿ ਰਹੇ ਹੁੰਦੇ ਸੀਗੇ ਉਹ ਜੋਬ ਵਾਲੇ ਹੁੰਦੇ ਸੀ, ਉਹਨਾਂ ਨੇ ਵੀ ਸਵੇਰੇ ਛੇਤੀ ਉੱਠਣਾ ਹੁੰਦਾ ਸੀ।
ਹੂੰ, ਹੂੰ।
ਤੇ ਮੈਂ ਲਾਈਨ 'ਚ ਲੱਗਿਆ ਹੋਣਾ, ਤੇ ਲਾਈਨ 'ਚ ਲੱਗੇ ਲੱਗੇ ਘੱਟੋ ਘੱਟ 6:15 ਮੇਰੀ ਵਾਰੀ ਆਉਣੀ। ਫਿਰ ਉਸ ਤੋਂ ਫਰੈਸ਼ ਫਰੈਸ਼ ਹੋ ਕੇ ਘੱਟੋ ਘੱਟ ਮੈਂ 6:30 6:45 ਵਜੇ ਨਿਕਲ ਕੇ ਉਹ ਇੱਕ ਸਟਾਪ ਹੁੰਦਾ ਸੀਗਾ ਬੱਸ ਸਟਾਪ, ਉੱਥੇ ਉਹ ਬੱਸ 511 ਕੋਈ ਨੰਬਰ ਸੀਗਾ ਉਹਦਾ, ਉਹ ਜਾਣੀ ਹੁੰਦੀ ਸੀਗੀ ਫਿਲਮ ਸਿਟੀ।
ਹੂੰ। ਜੀ। ਹੂੰ। ਹੂੰ।
ਅਗਰ ਉਹ ਬੱਸ ਮਿਸ ਹੋ ਗਈ ਤੇ ਨਹੀਂ ਫਿਰ ਮੈਨੂੰ ਧੱਕੇ ਖਾ ਕੇ ਅੱਡ ਅੱਡ 3 ਬੱਸਾਂ ਕਰਕੇ ਮੈਨੂੰ ਜਾਣਾ ਪੈਂਦਾ ਹੁੰਦਾ ਸੀ।
ਹੂੰ।
ਅੱਛਾ ਉਹ ਬੱਸ ਉਹ ਕਰਨ ਲਈ ਮੈਨੂੰ, ਅੱਛਾ ਉਹ ਜਦੋਂ ਮੈਂ 6:45 ਤੋਂ ਬੱਸ ਫੜਦਾ ਸੀਗਾ ਉਹ, ਅੱਛਾ ਉਹ ਬੱਸ ਫੜਨ ਲਈ ਪਹਿਲਾਂ 15 ਮਿੰਟ 10 ਮਿੰਟ ਤੁਰ ਕੇ ਜਾਂਦਾ ਸੀ ਮੈਂ।
ਉਹ ਇੰਨੀ ਦੂਰ ਸੀਗਾ।
ਹਾਂ, ਫਿਰ ਉਹ ਅੰਧੇਰੀ ਸਟੇਸ਼ਨ ਦੀ ਗੱਲ ਆ, ਉੱਧਰ ਉਸ ਸਾਈਡ ਮੈਂ ਰਹਿੰਦਾ ਸੀ ਬੰਬੇ।
ਜੀ, ਜੀ, ਜੀ।
ਤੇ ਫਿਰ ਉੱਥੋਂ ਬੱਸ ਫੜ ਕੇ ਫਿਰ ਫਿਲਮ ਸਿਟੀ ਪਹੁੰਚਣਾ। ਫਿਲਮ ਸਿਟੀ ਮੈਂ ਤੁਸੀਂ ਸੋਚੋ ਪੂਰਾ ਟਾਈਮ 'ਤੇ ਪਹੁੰਚਦਾ ਹੁੰਦਾ ਸੀ, 8:30 ਦੀ ਸ਼ਿਫਟ 8:30 ਹੀ ਪਹੁੰਚ ਪਾਉਂਦਾ।